ਅਕਿਊਜ਼ਡ ਅਰੈਸਟ ਹੋਇਆ ਹੈ ਮੁਕੇਸ਼, ਇਹ ਤੇ ਪੁਰਾਣੇ ਤਿੰਨ ਪਰਚੇ ਹੈਗੇ। ਤਾਂ ਇਹ ਤੇ ਪੁਰਾਣੇ ਦੋ 302 ਦੇ ਪਰਚੇ ਹੈਗੇ 20 2007 ਚ, ਤੇ 2001 ਚ ਇਹ ਤੇ NDPS ਦਾ ਵੀ ਪਰਚਾ ਹੈ। ਤਾਂ ਇਹ ਇੱਕ ਬਹੁਤ ਹੀ ਕ੍ਰਿਮੀਨਲ ਮਾਈਂਡਡ ਬੰਦਾ ਹੈ। ਤਾਂ ਇਹਨੇ ਪਹਿਲਾਂ ਵੀ ਇਹ ਇੱਕ ਘਿਨੌਣਾ ਕੰਮ ਕੀਤਾ ਸੀ ਇਸੀ ਟਾਈਪ ਦਾ ਜਿਹੜਾ ਇਹਨੇ ਇਸ ਵਾਰ ਕੀਤਾ ਹੈ। ਬੱਚੀ ਨਾਲ ਇਹਨੇ ਗਲਤ ਕੰਮ ਜਿਹੜਾ ਕੀਤਾ ਹੈ, ਤਾਂ ਉਹਦੇ ਬਾਅਦ ਉਹਦੇ ਬੇਰਹਿਮੀ ਨਾਲ ਉਹਦਾ ਮਰਡਰ ਕੀਤਾ ਹੈ। ਤਾਂ ਇਹ ਪਹਿਲਾਂ ਵੀ ਕਰ ਚੁੱਕਾ ਹੈ ਤੇ ਇਹ ਜੇਲ੍ਹ 16 ਸਾਲ ਇਹ ਜੇਲ੍ਹ ਕੱਟ ਕੇ ਇਹ 3 ਸਾਲ ਪਹਿਲਾਂ ਬਾਹਰ ਆਇਆ ਸੀ। ਤਾਂ ਹੁਣ ਇਹਨੇ ਕੱਲ ਵੀ ਇਹਨੇ ਇਹੀ ਕੰਮ ਕੀਤਾ ਹੈ।
ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਕੁਝ ਹੀ ਘੰਟਿਆਂ ਵਿੱਚ ਨਾਬਾਲਗ ਲੜਕੀ ਦੇ ਅਗਵਾ ਅਤੇ ਕਤਲ ਦੀ ਗੁੱਥੀ ਨੂੰ ਸੁਲਝਾ ਕੇ ਮਾਮਲੇ ਵਿੱਚ ਜ਼ਿੰਮੇਵਾਰ ਦੋਸ਼ੀ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਵੱਲੋਂ ਕਾਬੂ ਦੋਸ਼ੀ ਵਿਰੁੱਧ ਪਹਿਲਾਂ 2007 ਵਿੱਚ ਵੀ ਬੱਚਿਆਂ ਨਾਲ ਕੁਕਰਮਾਂ ਅਤੇ ਕਤਲਾਂ ਦੇ ਦੋ ਮਾਮਲੇ ਦਰਜ ਹੋਏ ਸਨ, ਜਿਸ ਵਿੱਚ ਗ੍ਰਿਫਤਾਰੀ ਪਿੱਛੋਂ ਸਜ਼ਾ ਕੱਟ ਚੁੱਕਾ ਹੈ। ਪੁਲਿਸ ਰਿਕਾਰਡ ਅਨੁਸਾਰ ਦੋਸ਼ੀ 19 ਸਾਲ ਪਹਿਲਾਂ ਵੀ ਇੱਕ ਸ਼ੈਲਰ ਵਿੱਚ ਪੰਜ ਪ੍ਰਵਾਸੀ ਬੱਚਿਆਂ ਨਾਲ ਦੁਸ਼ਕਰਮ ਕਰਨ ਦੇ ਮਾਮਲੇ ਵਿੱਚ ਫੜਿਆ ਗਿਆ ਸੀ, ਜਿਸ ਵਿੱਚ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ। 15 ਸਾਲ ਜੇਲ੍ਹ ਵਿੱਚ ਰਹਿਣ ਪਿੱਛੋਂ ਜ਼ਮਾਨਤ ਤੇ ਬਾਹਰ ਆ ਕੇ ਨਾ ਸਿਰਫ ਉਸਨੇ ਇੱਕ ਹੋਰ ਘਿਨਾਉਣਾ ਅਪਰਾਧ ਕੀਤਾ, ਸਗੋਂ ਖੁਦ ਨੂੰ ਬਚਾਉਣ ਲਈ ਪੁਲਿਸ ਤੇ ਹਮਲਾ ਵੀ ਕੀਤਾ। ਨਤੀਜੇ ਵਜੋਂ ਪੁਲਿਸ ਨੇ ਜਵਾਬੀ ਗੋਲੀ ਚਲਾ ਕੇ ਮੁਕਾਬਲੇ ਵਿੱਚ ਦੋਸ਼ੀ ਨੂੰ ਜ਼ਖਮੀ ਕਰ ਦਿੱਤਾ। 5 ਦਸੰਬਰ ਨੂੰ ਸ੍ਰੀ ਮੁਕਤਸਰ ਸਾਹਿਬ ਤੋਂ ਇੱਕ ਨਾਬਾਲਗ ਬੱਚੀ ਦੇ ਗੁੰਮ ਹੋਣ ਸੰਬੰਧੀ ਸੂਚਨਾ ਪ੍ਰਾਪਤ ਹੋਈ, ਜਿਸ ਤੇ ਤੁਰੰਤ ਮੁਕੱਦਮਾ ਦਰਜ ਕਰਕੇ ਕਾਰਵਾਈ ਆਰੰਭ ਕਰ ਦਿੱਤੀ। ਐਸਐਸਪੀ ਪ੍ਰਾਗਿਆ ਜੈਨ ਨੇ ਦੱਸਿਆ ਕਿ ਪੁਲਿਸ ਨੇ ਇਸ ਗੰਭੀਰਤਾ ਨੂੰ ਵੇਖਦੇ ਵੱਖ-ਵੱਖ ਟੀਮਾਂ ਬਣਾ ਕੇ ਬੱਚੀ ਦੀ ਭਾਲ ਕੀਤੀ। ਬਦਕਿਸਮਤੀ ਨਾਲ ਪੁਲਿਸ ਨੂੰ ਬੱਚੀ ਦੀ ਲਾਸ਼ ਮਿਲੀ।
ਮੈਂ ਸੋਨੂ ਕਾਮਲੀ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ। ਜੋ ਇਹ ਹਾਦਸਾ ਹੋਇਆ ਆ, ਮਜ਼ਦੂਰ ਪਰਿਵਾਰ ਹੈ ਤੇ 2-3 ਦਿਨਾਂ ਤੋਂ ਲੜਕੀ ਮਿਸਿੰਗ ਸੀ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਕਿਹੜੇ ਹਾਲਾਤ ਨੇ ਡੈੱਡ ਬੋਡੀ ਦੇ? ਕੀ ਲੱਗਦਾ, ਕਤਲ ਲੱਗਦਾ ਜਾਂ ਕੁਝ?
ਦੇਖੋ, ਉਹ ਤਾਂ ਡਾਕਟਰੀ ਦੀ ਰਿਪੋਰਟ ਦੱਸੇਗੀ ਵੀ ਕੀ ਹੈ ਕੀ ਨਹੀਂ, ਪਰ ਪੁਲਿਸ ਮੁਲਾਜ਼ਮ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਉਹਨਾਂ ਨੇ ਕਿਹਾ ਵੀ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨੇ ਦਿਨਾਂ ਤੋਂ ਲਾਪਤਾ ਸੀ?
2 ਦਿਨਾਂ ਤੋਂ ਹੀ।
ਕਿੰਨੇ ਸਾਲ ਦੀ ਸੀ ਬੱਚੀ ਦੀ?
ਤਕਰੀਬਨ 9 ਸਾਲ ਦੀ ਲੜਕੀ।
ਜੀ, ਮੁਕਤਸਰ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕੱਲ ਕਿ ਇੱਕ 9 ਸਾਲ ਦੀ ਬੱਚੀ ਹੈ ਜਿਹੜੀ ਮਿਸਿੰਗ ਹੈਗੀ। ਤਾਂ ਸਾਡੀ multiple teams headed by gazetted officers, ਇਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਅਸੀਂ ਉਹਦੀ ਭਾਲ 'ਚ ਅਸੀਂ ਉਹਨਾਂ ਨੂੰ ਲਗਾਤਾ ਤੇ ਪਰਿਵਾਰ ਨਾਲ ਸਾਡਾ ਲਗਾਤਾਰ ਟਾਈ ਅਪ ਸੀ ਤੇ ਕੋਆਰਡੀਨੇਸ਼ਨ ਸੀ ਤੇ ਪਰਿਵਾਰ ਦੇ ਸਟੇਟਮੈਂਟ ਤੇ ਅਸੀਂ FIR register ਕੀਤੀ ਅੰਡਰ ਰੈਲੇਵੈਂਟ ਸੈਕਸ਼ਨਸ ਔਰ ਸਾਡੀਆਂ ਪੰਜ ਸੇ ਸੱਤ ਟੀਮਾਂ ਬੱਚੀ ਨੂੰ ਲੱਭਣ ਦੀ ਪੂਰੀ ਉਹ ਕੋਸ਼ਿਸ਼ ਕਰਦੀ ਸੀ। ਤਾਂ ਹੁਣ ਅੱਜ ਅਨਫੋਰਚੂਨੇਟਲੀ ਬੱਚੀ ਦੀ ਜਿਹੜੀ ਬੋਡੀ ਹੈ ਸਾਨੂੰ ਮਿਲ ਗਈ ਹੈ, ਤਾਂ ਅਸੀਂ ਪਰਿਵਾਰ ਨੂੰ ਵੀ ਪੂਰਾ ਇਹ ਭਰੋਸਾ ਦਵਾਇਆ ਹੈ। ਤਾਂ ਅਸੀਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਬਹੁਤ ਛੇਤੀ ਇਹਨੂੰ ਅਕਿਊਜ਼ਡ ਨੂੰ ਅਸੀਂ ਫੜ ਲਾਂਗੇ।
ਪਰ ਪੁਲਿਸ ਦਾ ਮੁੱਖ ਟੀਚਾ ਦੋਸ਼ੀ ਨੂੰ ਫੜਨਾ ਹੈ। ਪੁਲਿਸ ਨੇ ਇਹ ਕੇਸ ਨੂੰ ਫਿਰ ਚੈਲੰਜ ਵਾਂਗ ਲੈਂਦੇ ਦੋਸ਼ੀ ਦੀ ਭਾਲ ਤੇਜ਼ ਕਰ ਦਿੱਤੀ, ਜਿਸ ਤੋਂ ਬਾਅਦ ਇੱਕ ਮੁਕਾਬਲੇ ਵਿੱਚ ਮੁਲਜ਼ਮ ਨੂੰ ਕਾਬੂ ਕੀਤਾ। ਐਸਐਸਪੀ ਨੇ ਦੱਸਿਆ ਕਿ ਪੁਲਿਸ ਵੱਲੋਂ ਗੁਪਤ ਜਾਣਕਾਰੀਆਂ ਦੇ ਆਧਾਰ ਤੇ ਕੁਝ ਹੀ ਘੰਟਿਆਂ ਵਿੱਚ ਦੋਸ਼ੀ ਤੱਕ ਪਹੁੰਚ ਕੀਤੀ ਗਈ। ਦੋਸ਼ੀ ਨੂੰ ਕਾਬੂ ਕਰਨ ਦੌਰਾਨ ਉਸਨੇ ਪੁਲਿਸ ਪਾਰਟੀ ਉੱਤੇ ਗੋਲੀਬਾਰੀ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਪੁਲਿਸ ਵੱਲੋਂ ਕਰਾਸ ਫਾਇਰਿੰਗ ਕੀਤੀ ਗਈ। ਪੁਲਿਸ ਦੀ ਗੋਲੀ ਦੋਸ਼ੀ ਦੀ ਲੱਤ ਵਿੱਚ ਲੱਗੀ, ਜਿਸ ਤੇ ਉਹ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਗਿਆ। 45 ਸਾਲ ਦੇ ਇਸ ਆਦੀ ਮੁਜਰਮ ਵੱਲੋਂ ਪਹਿਲਾਂ ਵੀ ਨਿੱਕੇ ਬੱਚੇ ਬੱਚੀਆਂ ਨੂੰ ਫੁਸਲਾ ਕੇ ਸੁੰਨਸਾਨ ਥਾਂ ਤੇ ਲਿਜਾਇਆ ਗਿਆ ਸੀ ਅਤੇ ਕੁਕਰਮ ਕਰਕੇ ਹੱਤਿਆ ਕੀਤੀ। 25 ਸਾਲ ਜੇਲ੍ਹ ਵੀ ਇਸ ਦੀ ਮਾਨਸਿਕਤਾ ਨੂੰ ਸੁਧਾਰ ਨਾ ਸਕੀ ਅਤੇ ਬਾਹਰ ਆ ਕੇ ਇਸ ਨੇ ਫਿਰ ਇਹ ਕਾਰਾ ਕੀਤਾ। ਆਖਿਰ ਪੁਲਿਸ ਨੇ ਫਿਰ ਇਸ ਨੂੰ ਅੰਜਾਮ ਤੇ ਪਹੁੰਚਾਉਣ ਲਈ ਕਾਰਵਾਈ ਸ਼ੁਰੂ ਕਰ ਦਿੱਤੀ।
ਜੀ, ਸਾਡੇ ਕੋਲ ਇੱਕ ਇਨਪੁਟ ਸੀਗੀ ਕਿ 2 ਦਿਨ ਪਹਿਲਾਂ ਇੱਕ 9 ਸਾਲ ਦੀ ਬੱਚੀ ਮਿਸਿੰਗ ਹੈਗੀ। ਇਹ ਜਿਹੜੀ ਦਾਣਾ ਮੰਡੀ ਹੈ, ਉਹਦੇ ਕੋਲ ਨੇੜੇ ਜਿਹੜੀ ਸਲਮ ਬਸਤੀਆਂ ਹੈਗੀਆਂ, ਉੱਥੇ ਦੀ ਵਸਨੀਕ ਬੱਚੀ ਸੀਗੀ। ਉਹਦੇ ਬਾਰੇ ਇਨਫੋਰਮੇਸ਼ਨ ਸਾਨੂੰ ਪਰਸੋਂ ਰਾਤੀ ਆਈ ਸੀ ਤੇ ਕੱਲ ਸਵੇਰੇ ਵੀ ਸਾਡੇ ਕੋਲ ਇਨਪੁਟ ਸੀਗੀ। ਜਿਵੇਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਸਾਡੀ ਮਲਟੀਪਲ ਟੀਮਾਂ ਉਸੇ ਵੇਲੇ ਸਾਡੇ ਵੱਲੋਂ ਬਣਾ ਦਿੱਤੀਆਂ ਗਈਆਂ ਸੀਗੀਆਂ ਤੇ ਅਸੀਂ ਬੱਚੀ ਦੀ ਭਾਲ ਕਰਦੇ ਸੀ। ਤਾਂ ਬਟ ਅਨਫੋਰਚੂਨੇਟਲੀ ਅੱਜ ਦੁਪਹਿਰੇ ਉਸ 9 ਸਾਲ ਦੀ ਬੱਚੀ ਦੀ ਡੈੱਡ ਬੋਡੀ ਸਾਨੂੰ ਰਿਕਵਰ ਹੋਈ। ਉਸ ਇੱਕ ਮੰਦਭਾਗੀ ਇਸ ਘਟਨਾ ਤੋਂ ਬਾਅਦ ਜਿਹੜਾ ਹੈਗਾ ਸਾਡੀ ਟੀਮਾਂ ਜਿਹੜੀ ਪਹਿਲਾਂ ਤੋਂ ਹੀ ਇਸ ਪੂਰੇ ਮੈਟਰ 'ਚ ਲੱਗੀ ਹੋਈ ਸੀ ਬੱਚੀ ਦੀ ਭਾਲ 'ਚ, ਉਹਨਾਂ ਨੇ ਫਿਰ ਆਪਣੀ ਇੱਕ ਹਿਊਮਨ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸ਼ੱਕੀ ਬੰਦਿਆਂ ਦੀ ਇੱਕ ਲਿਸਟ ਬਣਾਈ। ਤਾਂ ਇਹ ਜਿਹੜਾ ਸਸਪੀਸ਼ੀਅਸ ਇੱਕ ਬੰਦਾ ਜਿਹੜਾ ਹੈਗਾ, ਉਹ ਸਾਡਾ ਫਿਗਰ ਇਨ ਹੋਇਆ, ਜਿਹਦੀ ਉੱਥੇ ਦੇ ਲੋਕਲ ਵਿਟਨੈਸਸ ਵੱਲੋਂ ਤਸਦੀਕ ਕੀਤੀ ਗਈ ਕਿ ਹਾਂਜੀ, ਇਹੀ ਬੰਦਾ ਸੀ ਜਿਹੜਾ ਉਹ ਬੱਚੀ ਨਾਲ ਆਖਰੀ ਵਾਰ ਦੇਖਿਆ ਗਿਆ ਸੀ, ਤਾਂ ਇਹਨੂੰ ਬਹਿਲਾ ਕੇ ਲੈ ਕੇ ਗਿਆ ਸੀ। ਤੇ ਸਾਡਾ ਜਿਹੜਾ ਸਸਪੀਸ਼ਨ ਸੀ ਉਹ ਠੀਕ ਨਿਕਲਿਆ। ਤੇ ਇਹ ਜਿਹੜਾ ਬੰਦਾ ਆਈਡੈਂਟੀਫਾਈ ਹੋਇਆ, ਇਹਦਾ ਨਾਮ ਮੁਕੇਸ਼ ਸੀ। ਇਹ ਵੀ ਇੱਥੇ ਮੁਕਤਸਰ ਦਾ ਹੀ ਰਹਿਣ ਵਾਲਾ ਸੀ। ਤਾਂ ਹੁਣ ਸ਼ਾਮ ਨੂੰ ਜਦੋਂ ਸਾਡੀਆਂ ਟੀਮਾਂ ਇਹਦੀ ਭਾਲ 'ਚ ਲੱਗੀ ਹੋਈ ਸੀ ਤੇ ਅਸੀਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀਆਂ ਕੀਤੀ ਹੋਈ ਸੀਗੀ, ਤਾਂ ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ, ਇੱਥੇ ਸਾਡੇ ਐਸਐਚਓ ਸਿਟੀ ਮੁਕਤਸਰ ਦੀ ਟੀਮ ਵੀ ਸੀ। ਤਾਂ ਇਹਨਾਂ ਨੂੰ ਦੇਖ ਕੇ ਇਹ ਜਿਹੜਾ ਦੋਸ਼ੀ ਸੀ ਮੁਕੇਸ਼, ਇਹ ਮੋਟਰਸਾਈਕਲ ਤੇ ਸੀ, ਤਾਂ ਇਹਨੇ ਪੁਲਿਸ ਵੱਲ ਫਾਇਰ ਕੀਤਾ, ਜਿਹੜਾ ਕਿ ਥੈਂਕਫੁਲੀ ਇੱਕ ਦਰਖਤ ਨੂੰ ਵੱਜਿਆ, ਜਿਹਦੇ ਪਿੱਛੇ ਸਾਡੇ ਐਸਐਚਓ ਸਾਹਿਬ ਖੜੇ ਸੀ, ਤਾਂ ਉਹਨਾਂ ਦਾ ਬਚਾਅ ਹੋ ਗਿਆ। ਜਵਾਬੀ ਫਾਇਰਿੰਗ 'ਚ ਆਪਣੇ ਸੈਲਫ ਡਿਫੈਂਸ 'ਚ ਐਸਐਚਓ ਸਾਹਿਬ ਵੱਲੋਂ ਵੀ ਇਸ ਬੰਦੇ ਤੇ ਵਾਪਸ ਫਾਇਰ ਕੀਤਾ ਗਿਆ, ਜਿਹੜਾ ਇਹਦੀ ਲੱਤ 'ਚ ਲੱਗਿਆ ਹੈ। ਇਹਨੂੰ ਇਮੀਡੀਏਟਲੀ ਮੈਡੀਕਲ ਏਡ ਵਾਸਤੇ ਪਹੁੰਚਾ ਦਿੱਤਾ ਗਿਆ ਹੈ।
ਤਾਂ ਇਹ ਜਿਹੜਾ ਅਕਿਊਜ਼ਡ ਅਰੈਸਟ ਹੋਇਆ ਹੈ ਮੁਕੇਸ਼, ਇਹ ਤੇ ਪੁਰਾਣੇ ਤਿੰਨ ਪਰਚੇ ਹੈਗੇ। ਤਾਂ ਇਹ ਤੇ ਪੁਰਾਣੇ ਦੋ 302 ਦੇ ਪਰਚੇ ਹੈਗੇ 20 2007 ਚ, ਤੇ 2001 ਚ ਇਹ ਤੇ ਐਨਡੀਪੀਐਸ ਦਾ ਵੀ ਪਰਚਾ ਹੈ। ਤਾਂ ਇਹ ਇੱਕ ਬਹੁਤ ਹੀ ਕ੍ਰਿਮੀਨਲ ਮਾਈਂਡਡ ਬੰਦਾ ਹੈ। ਤਾਂ ਇਹਨੇ ਪਹਿਲਾਂ ਵੀ ਇਹ ਇੱਕ ਘਿਨੌਣਾ ਕੰਮ ਕੀਤਾ ਸੀ ਇਸੀ ਟਾਈਪ ਦਾ, ਜਿਹੜਾ ਇਹਨੇ ਇਸ ਵਾਰ ਕੀਤਾ ਹੈ। ਬੱਚੀ ਨਾਲ ਇਹਨੇ ਗਲਤ ਕੰਮ ਜਿਹੜਾ ਕੀਤਾ ਹੈ, ਤਾਂ ਉਹਦੇ ਬਾਅਦ ਉਹਦੇ ਬੇਰਹਿਮੀ ਨਾਲ ਉਹਦਾ ਮਰਡਰ ਕੀਤਾ ਹੈ। ਤਾਂ ਇਹ ਪਹਿਲਾਂ ਵੀ ਕਰ ਚੁੱਕਾ ਹੈ ਤੇ ਇਹ ਜੇਲ੍ਹ 16 ਸਾਲ ਇਹ ਜੇਲ੍ਹ ਕੱਟ ਕੇ ਇਹ 3 ਸਾਲ ਪਹਿਲਾਂ ਬਾਹਰ ਆਇਆ ਸੀ। ਤਾਂ ਹੁਣ ਇਹਨੇ ਕੱਲ੍ਹ ਵੀ ਇਹਨੇ ਇਹੀ ਕੰਮ ਕੀਤਾ ਹੈ। ਤਾਂ ਸਾਡੀ ਇਨ ਸਾਰੇ ਹੀ ਜਿਹੜੇ ਮਾੜੇ ਅਨਸਰ ਹੈ, ਕ੍ਰਿਮੀਨਲ ਅਨਸਰ ਹੈ, ਉਹਨਾਂ ਨੂੰ ਮੁਕਤਸਰ ਪੁਲਿਸ ਦੀ ਸਖਤ ਚੇਤਾਵਨੀ ਹੈ ਕਿ ਅਸੀਂ ਵੀ ਕਿਸੇ ਵੀ ਤਰ੍ਹਾਂ ਦੀ ਇਸ ਟਾਈਪ ਦੀ ਜਿਹੜੀ ਘਟਨਾ ਹੈ ਜਾਂ ਜਿਹੜਾ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਕ੍ਰਾਈਮ ਦੇ ਅਗੇਂਸਟ ਬਿਲਕੁਲ ਅਪਣਾਈ ਹੋਈ ਹੈ, ਤਾਂ ਕੋਈ ਵੀ ਬੰਦਾ ਅਗਰ ਇਸ ਟਾਈਪ ਦੀ ਘਿਨੌਣੀ ਹਰਕਤ ਕਰਨ ਦੀ ਸੋਚੇਗਾ ਵੀ, ਤੇ ਉਹਨੂੰ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਸਖਤ ਤੋਂ ਸਖਤ ਸਜ਼ਾ ਮੁਕਤਸਰ ਪੁਲਿਸ ਵੱਲੋਂ ਦਵਾਈ ਜਾਊਗੀ। ਹੁਣ ਇਹ ਅਕਿਊਜ਼ਡ ਜਿਹੜਾ ਹੈਗਾ ਕੁਝ ਹੀ ਘੰਟਿਆਂ 'ਚ ਅਰੈਸਟ ਹੋ ਚੁੱਕਿਆ ਹੈ। ਤਾਂ ਇਹਦੇ ਵਿੱਚ ਅਸੀਂ ਮੁਕਤਸਰ ਪੁਲਿਸ ਦੇ ਸਾਰੇ ਮੇਰੀ ਜਿਹੜੀ ਟੀਮ ਹੈ, which is led by DSP D Rashpal ji, DSP Muktsar Bachan Singh ji, SHO city Muktsar Jaskanwal ਔਰ ਇਹਨਾਂ ਦੀ ਸਾਰੇ ਜਿਹੜੇ ਇਹਨਾਂ ਦੇ ਟੀਮ ਮੈਂਬਰਸ ਹੈ, ਇਹਨਾਂ ਦੀ ਇੱਕ ਤਵਰਿਤ ਕਾਰਵਾਈ ਹੋਈ ਹੈ। ਔਰ ਮੈਂ ਇਹਨਾਂ ਨੂੰ ਇੱਕ ਸਖਤ ਹਿਦਾਇਤ ਵੀ ਦਿੱਤੀ ਹੈ ਇਹਨਾਂ ਨੂੰ ਕਿ ਹੁਣ ਇਹਦਾ ਰਿਕਾਰਡ ਟਾਈਮ 'ਚ ਚਲਾਨ ਪੇਸ਼ ਕਰਾਉਣ ਤੇ ਜਲਦੀ ਸੇ ਜਲਦੀ ਇਸ ਕੇਸ ਨੂੰ ਫਾਸਟ ਟਰੈਕ ਕਰਾ ਕੇ ਇਹਨੂੰ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਅਸੀਂ ਦਵਾਈਏ।